ਹਾਂਜੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਆਪਣੀ ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਕਮੈਂਟ ਕਰਦੇ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ। ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਆਪਾਂ ਇਸ ਚੈਨਲ ਜਿਹੜੇ ਵੀਰ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ ਤੇ ਆਪਣੇ ਵੀਡੀਓ ਨੂੰ ਸ਼ੇਅਰ ਕਰਦੇ ਨੇ, ਜਿਨ੍ਹਾਂ ਕੋਲੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਮਿੱਤਰੋ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਹ ਚੈਨਲ ਤੇ ਆਪਾਂ ਕਬੱਡੀ ਦੀ ਅਪਡੇਟ ਪਾਉਣੀ ਰਹਿਣੇ ਆ, ਸੋ ਜੁੜੇ ਰਹੋ। ਪਹਿਲਾ ਕਬੱਡੀ ਕੱਪ ਆ ਮਿੱਤਰੋ ਮੁੱਲਾਂਪੁਰ ਦੇ ਵਿੱਚ, ਲੱਗਣਗੀਆਂ ਰੌਣਕਾਂ। ਕਹਿੰਦੇ ਓਪਨ ਦਿਆਂ ਦਾ ਲਾਸਟ ਦਿਨ ਆ, ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ ਮਿੱਤਰੋ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਰੁਪਈਆ ਤੇ ਦੂਸਰਾ ਇਨਾਮ ਆ ਇਕਵੰਜਾ ਹਜ਼ਾਰ ਰੁਪਈਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮਿੱਤਰੋ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਨਾਲ ਹੀ ਪੰਜਾਹ ਕਿਲੋ ਦੇ ਮੈਚ ਹੋਣਗੇ, ਜੋ ਕਿ ਅੱਜ ਦੇ ਦਿਨ ਦਾ ਵਧੀਆ ਟੂਰਨਾਮੈਂਟ ਆ। ਟੀਮਾਂ ਬਾਰੇ ਅਪਡੇਟ ਆਪਾਂ ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਟੂਰਨਾਮੈਂਟ ਆ। ਲਾਈਵ ਚੱਲੇਗਾ W W ਇੱਕ ਦੋ ਤਿੰਨ ਲਾਈਵ ਡਾਟ ਇਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ ਮਿੱਤਰੋ। ਮੁੱਲਾਂਪੁਰ ਵਾਲੇ ਵੀਰਾਂ ਵੱਲੋਂ ਬਹੁਤ ਸਿਰੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤੇ ਨਾਲ ਹੀ ਮਿੱਤਰੋ ਅੱਜ ਸੰਗਤ ਕਲਾਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਵਜਨੀ ਕਬੱਡੀ ਖਿਡਾਰੀਆਂ ਦੇ ਤੇ ਓਪਨ ਦੇ ਮੈਚ ਹੋਣਗੇ। ਵਜਨੀ ਕਬੱਡੀ ਖਿਡਾਰੀਆਂ ਦੇ ਅਠਾਈ ਕਿਲੋ ਦਾ ਪਹਿਲਾ ਇਨਾਮ ਜਿੱਥੇ ਇਕੱਤੀ ਸੌ ਆ ਤੇ ਦੂਸਰਾ ਇਨਾਮ ਇੱਕੀ ਸੌ ਆ, ਬੱਤੀ ਟੀਮਾਂ ਇੰਟਰ ਹੋਣਗੀਆਂ ਮਿੱਤਰੋ। ਕਬੱਡੀ ਪੰਤਾਲੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਆ ਤੇ ਦੂਸਰਾ ਇਨਾਮ ਇਕੱਤੀ ਸੌ ਆ, ਉਰੇ ਵੀ ਬੱਤੀ ਟੀਮਾਂ ਇੰਟਰ ਹੋਣਗੀਆਂ। ਤੇ ਨਾਲ ਹੀ ਕਬੱਡੀ ਬਵੰਜਾ ਕਿਲੋ ਦੇ ਪਹਿਲਾ ਇਨਾਮ ਮਿੱਤਰੋ ਇਕਵੰਜਾ ਸੌ ਆ ਤੇ ਨਾਲ ਹੀ ਦੂਸਰਾ ਇਨਾਮ ਇਕਤਾਲੀ ਸੌ ਆ, ਚੌਂਹਠ ਟੀਮਾਂ ਇੰਟਰ ਹੋਣਗੀਆਂ। ਕਮੇਟੀ ਵਾਲਿਆਂ ਵੱਲੋਂ ਵਧੀਆ ਫੈਸਲਾ ਕੀਤਾ ਗਿਆ ਵਜਨੀ ਕਬੱਡੀ ਖਿਡਾਰੀਆਂ ਦੇ ਟੂਰਨਾਮੈਂਟਾਂ ਲਈ। ਕਬੱਡੀ ਸਤਵੰਜਾ ਕਿਲੋ ਦੇ ਮੈਚ ਹੋਣਗੇ ਮਿੱਤਰੋ ਸੱਤ ਜਨਵਰੀ ਨੂੰ। ਪਹਿਲਾ ਇਨਾਮ ਜਿੱਥੇ ਇਕਿਆਸੀ ਸੌ ਆ ਤੇ ਦੂਸਰਾ ਇਨਾਮ ਇਕਾਹਠ ਸੌ ਆ, ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਤੇ ਨਾਲ ਹੀ ਮਿੱਤਰੋ ਸੱਤ ਜਨਵਰੀ ਨੂੰ ਲੱਗਣਗੀਆਂ ਰੌਣਕ। ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ, ਸੋਲਾਂ ਟੀਮਾਂ ਬੁੱਕ ਨੇ। ਪਹਿਲਾ ਇਨਾਮ ਜਿੱਥੇ ਇਕਿਆਸੀ ਹਜ਼ਾਰ ਆ ਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ। ਇਹਦੀਆਂ ਟੀਮਾਂ ਬਾਰੇ ਆਪਾਂ ਕੱਲ੍ਹ ਨੂੰ ਪੂਰੀ ਅਪਡੇਟ ਦੱਸਾਂਗੇ, ਪਤਾ ਕਰਕੇ ਵੀ ਕਿਹੜੀਆਂ ਟੀਮਾਂ ਖੇਡਣਗੀਆਂ, ਕਿਹੜੇ ਪਲੇਅਰ ਖੇਡਣਗੇ। ਸੱਤ ਜਨਵਰੀ ਦਾ ਪੂਰਾ ਸਿਰੇ ਦਾ ਟੂਰਨਾਮੈਂਟ ਹੋਊਗਾ। ਲਾਈਵ ਆਉਣਾ ਇਸ ਦਾ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਅੱਜ ਦੇ ਦਿਨ ਦਾ ਇਹ ਵੀ ਵਧੀਆ ਟੂਰਨਾਮੈਂਟ ਹੋਊਗਾ। ਕਮੇਟੀ ਵਾਲਿਆਂ ਵੱਲੋਂ ਵਧੀਆ ਫੈਸਲਾ ਕੀਤਾ ਗਿਆ। ਨਾਲ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਹੋਣਗੇ। ਤੇ ਨਾਲ ਹੀ ਘੱਲ ਕਲਾਂ 'ਚ ਮਿੱਤਰੋ ਸੱਤਰ ਕਿਲੋ ਦੇ ਮੈਚ ਹੋਣਗੇ ਅੱਜ। ਗਿਆਰਾਂ ਹਜ਼ਾਰ ਪਹਿਲਾ ਇਨਾਮ ਆ ਤੇ ਇਕਾਨਵੇਂ ਸੌ ਦੂਸਰਾ ਇਨਾਮ ਆ। ਬੱਤੀ ਟੀਮਾਂ ਇੰਟਰ ਹੋਣਗੀਆਂ, ਬੈਸਟਾਂ ਨੂੰ ਸਰਪ੍ਰਾਈਜ਼ ਰੱਖੇ ਗਏ ਨੇ। ਨਾਲ ਹੀ ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। ਇਕਹੱਤਰ ਹਜ਼ਾਰ ਜਿੱਥੇ ਪਹਿਲਾ ਇਨਾਮ ਆ, ਇਕਾਹਠ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਬੈਸਟਾਂ ਨੂੰ ਮਿੱਤਰੋ ਇੱਕ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਣ ਸਨਮਾਨ ਹੋਵੇਗਾ। ਉਰੇ ਸੋਲਾਂ ਟੀਮਾਂ ਇੰਟਰ ਹੋਣਗੀਆਂ। ਪੰਜਾਬ ਲਾਈਵ ਵਨ ਡਾਟ ਕਾਮ ਤੇ ਮੈਚ ਚੱਲਣਗੇ ਲਾਈਵ ਮਿੱਤਰੋ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦੇ ਟੂਰਨਾਮੈਂਟ ਨੇ। ਬਾਕੀ ਜੀ ਕਬੱਡੀ ਦੀ ਇਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਚੈਨਲ ਦੇ ਨਾਲ ਜੁੜੇ ਰਹੋ। ਜਿਹੜੇ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ। ਸਾਰੇ ਭਰਾ ਬਹੁਤ ਸਪੋਰਟ ਕਰਦੇ ਆ, ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਦਿਲੋਂ ਧੰਨਵਾਦ, ਸਾਰਿਆਂ ਦਾ ਦਿਲੋਂ ਧੰਨਵਾਦ। ਨਾਲ ਹੀ ਖੇਡ ਪ੍ਰੇਮੀਆਂ ਦਾ, ਕਬੱਡੀ ਖਿਡਾਰੀਆਂ ਦਾ, ਖੇਡ ਪ੍ਰਮੋਟਰਾਂ ਨੂੰ ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕਬੱਡੀ ਨੂੰ ਅੱਗੇ ਵਧਾਉਣ ਲਈ ਆਪਣੀ ਜਿੰਦ ਜਾਨ ਲਾਈ ਹੋਈ ਹੈ। ਸਾਰੇ ਪਲੇਅਰਾਂ ਲਈ ਵੀ ਅਰਦਾਸ ਕਰਿਆ ਕਰੋ ਵਾਹਿਗੁਰੂ ਪਰਮਾਤਮਾ ਅੱਗੇ ਕਿ ਸਾਰੇ ਪਲੇਅਰਾਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਪਲੇਅਰ ਇਸੇ ਤਰ੍ਹਾਂ ਹੀ ਆਪਣੀ ਖੇਡ ਦਾ ਪ੍ਰਦਰਸ਼ਨ ਕਰਨ। ਤੇ ਨਾਲ ਹੀ ਜੀ ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਆਗਿਆ ਜੀ, ਧੰਨਵਾਦ।